ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਟਰਾਲੀਆਂ ਨਾ ਮੂਹਰੇ ਖੜਾਈਆਂ ਖੜੀਆਂ ਦੋਨੇ ਤੇ ਬਾਹਰ ਲੋਡ ਆ ਟਰਾਲੀਆਂ ਦੀ। ਬੰਦੇ ਕਹੀ ਜਾਂਦੇ ਸਾਨੂੰ ਟਰਾਲੀ ਨਹੀਂ ਪਤਾ ਕਿੱਥੇ ਆ। ਜਦ ਮੈਂ ਹੁਣ ਅੰਦਰ ਆ ਕੇ ਦੇਖਿਆ, ਮੈਂ ਕਿਹਾ ਅੰਦਰ ਤਾਂ ਖੜੀਆਂ, ਸਣੇ ਟਰੈਕਟਰ ਇੱਧਰ ਖੜਾਇਆ ਹੈ। ਤੇ ਹੁਣ ਕੰਬਾਈਨਾਂ ਤਾਂ ਦੋਨਾਂ ਦੀ ਹਜੇ ਹਜੇ ਤਾਂ ਇਹਨਾਂ ਦੀ ਹੈਗੀ ਆ ਛੁੱਟੀ ਹੋਈ, ਕਿਉਂਕਿ ਕੱਲ ਵੀ ਦੇਖਿਆ ਸੀਗਾ ਅਸੀਂ, ਪਰਸੋਂ ਵਿਸ਼ਾਲ ਚਲਾਈ ਸੀ ਫੋਰ ਵੀਲ, ਉਹ ਵੀ ਨਹੀਂ ਚੱਲੀ। ਜਿੱਥੇ ਤੱਕ ਇਹ ਜਾਂਦੀ ਆ ਉਨੀ ਕੀ ਕੰਮ ਉਹ ਕਰਦੀ ਆ, ਉਨਾ ਕੀ ਕੰਮ ਇਹ ਕਰਦੀ। ਤੇ ਹੁਣ ਹਜੇ ਆਪਣੀ ਰਹਿੰਦੀ ਆ ਸੋਲਾਂ ਕੁ ਕਿੱਲੇ ਦੇ ਨੇੜੇ ਹੋਊਗੀ, ਪੰਦਰਾਂ ਸੋਲਾਂ ਕਿੱਲੇ ਹੈਗੀ ਆ ਮੱਕੀ ਆਪਣੀ ਵੱਢਣ ਵਾਲੀ। ਦੇਖਦੇ ਆ ਹੁਣ ਕੀ ਬਣਦਾ ਮੱਕੀ ਦਾ। ਤੇ ਬਾਕੀ ਚਲੋ ਕਰਦੇ ਆ ਮਸ਼ੀਨ ਪਾਸੇ ਕਰਕੇ ਟਰਾਲੀ ਕੱਢੀਏ ਪਹਿਲਾਂ, ਦੇਖਦੇ। ਦੇਖ ਲਓ ਚੋਰਾਂ ਦਾ ਕੰਮ ਇੰਨਾ ਸਿਰੇ ਆ ਕਿ ਉਦਣ ਰਾਤ ਨੂੰ ਮੀਂਹ ਪੈਂਦਾ ਸੀਗਾ, ਦੇਖ ਲਓ ਮੀਂਹ ਪੈਂਦੇ ਚ ਟਰਾਂਸਫਾਰਮ ਲਾਹ ਕੇ ਲੈ ਗਏ। ਨਾਲੇ ਕਿੰਨੀ ਔਖੀ ਜਗ੍ਹਾ ਤੇ ਸੀਗਾ ਇਹ ਲਾਉਣਾ ਵੀ ਪੂਰਾ ਇੱਧਰ ਆ ਕੇ। ਤੇ ਆਪਾਂ ਤਾਂ ਚਲੋ ਮੋਟਰ ਕਾਫੀ ਦਿਨਾਂ ਤੋਂ ਬੰਦ ਹੀ ਰੱਖੀ ਹੋਈ ਆ, ਕਿਉਂਕਿ ਆਪਣਾ ਤਾਂ ਝੋਨਾ ਡੁੱਬਦਾ ਸੀਗਾ ਵੀ ਝੋਨੇ 'ਚ ਪਾਣੀ ਜ਼ਿਆਦੇ ਸੀ। ਤੁਸੀਂ ਦੇਖ ਲਓ ਵੀ ਆਹ ਹਾਲਾਤ ਆ। ਦੇਖ ਲਓ ਕੰਮ ਚੋਰਾਂ ਦੇ। ਸਾਲੀ ਸਿਰਫ ਇੱਕ ਨਸ਼ੇ ਦੇ ਖਾਤਰ ਜਾਂ ਚੰਦ ਰੁਪਈਆਂ ਖਾਤਰ ਕੀ ਕੁਛ ਕਰ ਦਿੰਦੇ ਆ ਹਨਾ। ਦੇਖ ਲਓ ਲੈ ਵਿੱਚੋਂ ਲੈ ਕੇ ਕੱਢ ਕੇ ਆਹ ਲੋਹਾ ਛੱਡ ਜਾਂਦੇ ਆ, ਕਿਉਂਕਿ ਇਹ ਖਰੀਦਣਾ ਨਹੀਂ ਕਿਸੇ ਨੇ, ਵਿਚਲੇ ਵਾਲਾ ਵਿਕ ਜਾਂਦਾ, ਉਹ ਵੇਚ ਕੇ ਪਰਾਂ ਮਾਰਦੇ ਆ। ਉੱਤੋਂ ਸੁੱਟ ਦਿੰਦੇ ਆ, ਉਹਨਾਂ ਨੂੰ ਕਿਹੜਾ ਦੁੱਖ ਲੱਗਦਾ ਵੀ ਟੁੱਟ ਜੇ ਜਾਂ ਕੁਛ ਹੋ ਜਵੇ। ਉਹ ਦੇਖ ਲਓ ਉੱਤੋਂ ਸੁੱਚ ਕੱਟੀ ਆ, ਸੁੱਚ ਕੱਟ ਕੇ ਫਿਊਜ਼ਾਂ ਵਾਲੇ ਨਟ ਖੋਲੇ ਆ, ਫਿਊਜ਼ ਤੋੜੇ ਹੋਏ ਆ ਸਾਰੇ, ਫਿਊਜ਼ ਤੋੜ ਕੇ ਥੱਲੇ ਸੁੱਟਤਾ। ਨਾਲੇ ਮੀਂਹ ਪੈਂਦੇ ਚ ਦੇਖ ਲਓ। ਪਿੱਤਰ ਨੇ ਲੈ ਲਿਆ ਹੁਣ ਮੈਸੀ ਟਰੈਕਟਰ, ਮੈਸੀ ਰੱਖਿਆ ਹੋਇਆ ਕੋਲੇ ਹੁਣ ਇਹਨੇ, ਦੂਜੇ ਦੂਜਾ ਕੱਢਤਾ ਹੁਣ ਮੈਸੀ ਮਗਰ ਰੱਖਦਾ ਟਰੈਕਟਰ। ਤੇ ਅੱਜ ਇਧਰ ਟੋਏ ਵਾਲੇ ਖੱਤੇ ਦੀ ਕਰਨ ਲੱਗੇ ਹੋਏ ਆ ਬਿਜਾਈ। ਪਾਣੀ ਹੈਗਾ ਬਹੁਤ ਨਜਾਇਜ਼, ਕਿਉਂਕਿ ਟੋਆ ਵਾ ਇਹਦਾ ਪਾਣੀ ਕਿਸੇ ਪਾਸੇ ਨੂੰ ਨਿਕਲਣਾ ਵੀ ਨਹੀਂ ਹੈਗਾ। ਤਾਂ ਕਰਕੇ ਮੈਂ ਕਿਹਾ ਕੋਈ ਨਹੀਂ ਤੂੰ ਬੀਜ ਦੇ, ਕਿਉਂਕਿ ਬੰਦਿਆਂ ਨੇ ਲਾਇਆ, ਜੇ ਬੰਦੇ ਲਾਉਣਗੇ ਉਹ ਵੀ ਇੰਨੇ ਕੁ ਡੁੱਬਣੇ ਆ, ਮਸ਼ੀਨ ਲਾਊਗੀ ਤਾਂ ਉਹ ਵੀ ਇੰਨੇ ਕੁ ਡੁੱਬਣੇ ਆ।
ਤਾਂ ਕਰਕੇ ਹੁਣ ਮੈਂ ਕਿਹਾ ਤੂੰ ਮਸ਼ੀਨ ਨਾਲ ਹੀ ਲਾ, ਝਾੜ ਤਾਂ ਵੱਧਦਾ, ਸਾਫ ਸੁਥਰਾ ਖੱਤਾ ਵਾ। ਆ ਨਾ ਜਿੱਦਣ ਉਦਣ ਆਪਾਂ ਖਾਦ ਨਹੀਂ ਪਾਉਣ ਲੱਗੇ ਸੀਗੇ, ਪਹਿਲਾ ਦਿਨ ਸੀ ਖਾਦ ਪਾਉਣ ਦਾ, ਉਦਣ ਕਾਫੀ ਵੀਰਾਂ ਦੇ ਉਹ ਵੀਡੀਓ ਦੇ ਥੱਲੇ ਕਮੈਂਟ ਆਏ ਸੀ ਕਿ ਵੀਰੇ ਯਾਰ ਚੌਲ ਤਾਂ ਹੈ ਹੀ ਨਹੀਂ। ਇੱਕ ਵੀਰ ਨੇ ਤਾਂ ਇਹ ਵੀ ਕਿਹਾ ਸੀ, ਕਹਿੰਦਾ ਵੀਰੇ ਵੀ ਕੋਈ ਫਾਇਦਾ ਤਾਂ ਹੈ ਨਹੀਂ ਖੇਤੀ ਕਰਨ ਦਾ, ਵੀ ਕੋਈ ਫਾਇਦਾ ਨਹੀਂ ਖੇਤੀ ਕਰਨ ਦਾ, ਹਨਾ। ਤੇ ਉਹਨੇ ਇਹ ਕਮੈਂਟ ਕਰਿਆ ਸੀਗਾ, ਕਹਿੰਦਾ ਚੌਲ ਹੈ ਨਹੀਂ ਕਿ ਤੁਸੀਂ ਯੂਰੀਆ ਪਾਈ ਜਾਂਦੇ ਹੋ, ਹਨਾ। ਆਹ ਦੇਖ ਲਓ ਵੀਰੇ, ਇਹ ਉਹੀ ਖੇਤ ਆ, ਉਦਣ ਦਾ ਯੂਰੀਆ ਪਾਇਆ ਹੈ ਤੇ ਅੱਜ ਦੇਖ ਲਓ ਖੇਤ। ਆਪਾਂ ਨੂੰ ਨਾ ਉਹ ਪਤਾ ਕੀ ਹੁੰਦਾ ਯਾਰ, ਵੀਡੀਓ ਤੇ ਉਹ ਚੀਜ਼ ਨਹੀਂ ਦੀਂਦੀ ਜੋ ਆਪਣੀਆਂ ਅੱਖਾਂ ਨੂੰ ਪ੍ਰਤੱਖ ਦੀਂਦੀ ਹੁੰਦੀ ਹੈ। ਇੰਨਾ ਫਰਕ ਹੁੰਦਾ ਹੀ ਹੁੰਦਾ ਵਾ। ਦੇਖ ਲਓ ਹੁਣ ਆਹ ਉਹੀ ਝੋਨਾ ਵਾ, ਠੀਕ ਹੈ, ਜਿਹੜਾ ਤੁਸੀਂ ਉਦਣ ਕਹਿੰਦੇ ਕਹਿੰਦੇ ਸੀ ਵੀਰੇ ਖੇਤ 'ਚ ਤਾਂ ਹੈ ਹੀ ਨਹੀਂ ਝੋਨਾ, ਵੀ ਤੁਸੀਂ ਝੋਨਾ ਤਾਂ ਹੈ ਨਹੀਂ, ਤੁਸੀਂ ਯੂਰੀਆ ਕਿਹਨੂੰ ਪਾਈ ਜਾਂਦੇ ਹੋ, ਝੋਨਾ ਤਾਂ ਵੀ ਡਾਲ ਤਾਂ ਕੋਈ ਦੀਂਦਾ ਹੀ ਨਹੀਂ। ਆਹ ਦੇਖ ਲਓ ਵੀਰੇ, ਇਹ ਉਹੀ ਡਾਲ ਆ ਨਾ। ਕਈ ਵੀਰਾਂ ਨੇ ਤਾਂ ਇੱਥੋਂ ਤੱਕ ਵੀ ਇਹੀ ਗੱਲ ਕਹੀ ਸੀ ਕਿ ਵੀਰੇ ਝੋਨਾ ਹੈ ਨਹੀਂ, ਕੋਈ ਫਾਇਦਾ ਹੀ ਨਹੀਂ ਕੋਈ ਖੇਤੀ ਦਾ, ਇੱਦਾਂ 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 ਕਾਫੀ ਗੱਲਾਂ ਕਰਦੇ ਸੀ। ਤੇ ਤੁਸੀਂ ਦੇਖ ਲਓ ਕਿ ਹਜੇ ਥੋ ਦਿਨਾਂ ਦਾ ਥੋੜ੍ਹਿਆਂ ਦਾ ਹੀ ਹੋਇਆ ਝੋਨਾ ਤੇ ਕਿਵੇਂ ਐਨ ਪੂਰੀ ਹਰੇ ਬਾਈ ਮਾਰਨ ਲੱਗ ਗਿਆ। ਥੋੜ੍ਹੇ ਦਿਨਾਂ ਬਾਅਦ ਦੇਖਿਓ ਇਹਨੂੰ ਕੱਲ੍ਹ ਕੁੱਲ ਨੂੰ ਕੱਲ੍ਹ ਨੂੰ ਫੇਰ ਯੂਰੀਆ ਸੁੱਟ ਦੇਣਾ ਤੇ ਹੋਰ ਦੇਖਿਓ ਇਹਦੇ ਹਾਲਾਤ ਕੀ ਬਣਦੇ ਆ, ਕਿਉਂਕਿ ਯੂਰੀਆ ਤਾਂ ਮਿੰਟ ਲੱਗਦਾ ਵੀਰੇ ਪਾਉਣ ਨੂੰ। ਅੱਜ ਵੀ ਪੰਜਾਹ ਸੱਠ ਕਿੱਲਿਆਂ ਤੋਂ ਉੱਪਰ ਪਾ ਦੇਣਾ ਯੂਰੀਆ। ਤੇ ਇੱਧਰ ਚੱਲਦੀ ਆ ਲਵਾਈ ਆਪਣੀ ਝੋਨੇ ਦੀ। ਝੋਨਾ ਡੁੱਬੀ ਜਾ ਰਿਹਾ ਵਾ, ਪਰ ਕੁਛ ਨਹੀਂ ਹੁੰਦਾ ਕਿਉਂਕਿ ਇਹਨੇ ਕੱਲ੍ਹ ਨੂੰ ਪਾਣੀ ਘੱਟ ਜਾਣਾ, ਕਿਉਂਕਿ ਟਰਾਂਸਫਾਰਮ ਤਾਂ ਚੋਰੀ ਹੋ ਗਿਆ ਤੇ ਟਰਾਂਸਫਾਰਮ ਚੋਰੀ ਹੋ ਗਿਆ ਤੇ ਹੁਣ ਪਾਣੀ ਤਾਂ ਦੋ ਤਿੰਨ ਦਿਨ ਪੈਣਾ ਨਹੀਂ, ਤੇ ਦੋ ਤਿੰਨ ਦਿਨ ਪੈਣਾ ਨਹੀਂ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਪਾਣੀ ਥੱਲੇ ਆ ਜਾਊਗਾ। ਇੱਕ ਵੀਰ ਮੈਨੂੰ ਕਹਿੰਦਾ ਸੀਗਾ, ਕਹਿੰਦਾ ਵੀ ਵੀਰੇ ਤੁਹਾਡੀ ਮਸ਼ੀਨ ਜ਼ਿਆਦੇ ਖੜੇ ਪਾਣੀ ਚ ਲਾ ਦਿੰਦੀ ਆ। ਮੈਂ ਕਿਹਾ ਵੀਰੇ ਅਸੀਂ ਤਾਂ ਜਿੰਨਾ ਹੋਵੇ ਉਨਾ ਹੀ ਲਾ ਦਿੰਦੇ ਆ। ਨਾਲੇ ਦੇਖ ਲਓ ਇਹ ਚ ਕਿੰਨੀ ਡੂੰਘੀ ਜਾਂਦੀ ਆ ਮਸ਼ੀਨ, ਉਹ ਦੇਖ ਲਓ ਪੂਰਾ ਟਾਇਰ ਵਿੱਚ ਕੱਢ ਕੇ ਚੱਲ ਰਹੀ ਆ ਅੱਧਿਓਂ ਵੱਧ, ਕਿਉਂਕਿ ਡਾਕਰ ਖੱਤਾ ਪਲਾਓ ਵਾਲਾ, ਡਾਕਰ ਖੱਤੇ ਪਲਾਓ ਵਾਲੇ 'ਚ ਬਹੁਤ ਉਹ ਕਰਦੀ ਆ ਔਖਾ। ਆ ਦੇ ਇਹਦੇ ਹੱਥ 'ਚ ਹੀ ਲੀਵਰ ਆ, ਬਸ ਉਹ ਤੋਂ ਹੀ ਨਾ ਕੰਟਰੋਲ ਇਹ ਹੋ ਜਾਂਦੀ ਆ ਵੀ ਲੋ ਕਰ ਲੋ ਹਾਈ ਕਰ ਲੋ, ਰੇਸ ਨਹੀਂ ਘਟਾਉਣੀ ਵਧਾਉਣੀ ਪੈਂਦੀ ਇਹਦੀ। ਇਹ ਵਧੀਆ ਚੀਜ਼ ਆ ਤਕਨੀਕ ਹੈ ਨਾ, ਤੇ ਦੂਜੀਆਂ ਮਸ਼ੀਨਾਂ ਦੇ ਵਿੱਚ ਇਹ ਗੱਲ ਨਹੀਂ ਹੁੰਦੀ, ਉਹਦੇ ਰੇਸ ਨਾਲ ਹੀ ਸਾਰਾ ਕੁਝ ਚੱਲਦਾ ਵਾ।
ਆਦੇ ਪਿੱਤਰ ਐਂ ਕਰਦਾ ਹੁੰਦਾ, ਜਦੋਂ ਸਾਈਡ ਤੇ ਲੈ ਆਉਂਦੇ ਨਾ, ਜਿਹੜਾ ਸਾਈਡ ਵਾਲਾ ਗੇੜਾ ਹੁੰਦਾ ਉਹ ਸੰਘਣਾ ਕਰਕੇ ਲਾ ਦਿੰਦਾ ਥੋੜਾ। ਸਾਈਡ ਵਾਲੇ ਗੇੜਿਆਂ ਨੂੰ ਪੂਰਾ ਸੰਘਣਾ ਕਰ ਦਿੰਦਾ ਹੁੰਦਾ। ਜਿਹੜੇ ਮੂਹਰਲੇ ਗੇੜੇ ਹੁੰਦੇ ਆ ਵੀ, ਕਿਉਂਕਿ ਜੇ ਇੱਧਰ ਕੋਈ ਡੁੱਬਿਆ ਡਾਬਿਆ ਤਾਂ ਉਹ ਲੋਟ ਆ ਜਾਂਦਾ। ਹੁਣ ਵੀ ਕਈ ਵੀਰ ਕਹਿਣਗੇ ਵੀ ਵੀਰੇ ਝੋਨਾ ਤਾਂ ਦੀਂਦਾ ਨਹੀਂ, ਕੋਈ ਗੱਲ ਨਹੀਂ ਵੀਰੇ, ਦਿਖਾ ਦੂੰ ਮੈਂ ਝੋਨਾ ਤੇ ਇੱਕ ਦੋ ਦਿਨਾਂ ਬਾਅਦ। ਆ ਦੇਖ ਲਓ, ਇੱਧਰ ਸੰਘਣਾ ਕਰਤਾ ਇਹਨੇ ਪਿੱਤਰ। ਜਦੋਂ ਸਾਈਡ ਲਾਉਣ ਲੱਗਦੇ ਆ ਉਦੋਂ ਸੰਘਣਾ ਕਰ ਦਈਦਾ ਝੋਨਾ। ਵੱਟ ਨਾਲੋਂ ਥੋੜਾ ਜਿਹਾ ਹਟਾ ਕੇ ਚੱਲਣਾ ਹੁੰਦਾ ਇਹਨੇ, ਕਿਉਂਕਿ ਜਿਹੜੇ ਉੱਪਰ ਉਹ ਹਿਲਦੀ ਆ, ਇੱਧਰ ਉੱਧਰ ਨੂੰ ਜਾਂਦੀ ਆ, ਫਿਰ ਉਹ ਵੱਟ 'ਚ ਨਾ ਲੱਗ ਜਾਵੇ ਨਾ, ਉਹਦੇ ਕਰਕੇ। ਝੋਨਾ ਤਾਂ ਲਵਾਈ ਬਹੁਤ ਕਰੀ ਜਾਂਦੀ ਆ, ਬਹੁਤ ਜ਼ਿਆਦਾ ਕਰੀ ਜਾਂਦੀ ਆ। ਆ ਮੈਟਾਂ ਵਾਲੀ ਪਨੀਰੀ ਦਾ ਸਭ ਤੋਂ ਜ਼ਿਆਦਾ ਨਜ਼ਾਰਾ ਵਾ ਵੀ ਮੈਟਾਂ ਵਾਲੀ ਪਨੀਰੀ ਜਿੰਨਾ ਮੌਜ ਦਿੰਦੀ ਆ ਉਨੀ ਕੋਈ ਮੌਜ ਨਹੀਂ ਦਿੰਦੀ। ਬਸ ਉੱਥੋਂ ਹੀ ਨਾਲ ਹੀ ਮੁੜ ਆਉਣੀ ਆ, ਇਹ ਵੀ ਮੌਜ ਆ ਇੱਕ। ਇਹਨੇ ਕੱਲ ਨੂੰ ਪੂਰਾ ਦਿਖਣ ਲੱਗ ਜਾਣਾ ਵੀਰੇ ਝੋਨਾ, ਕੱਲ ਨੂੰ ਨਹੀਂ ਦਿਖੂ ਪਰਸੋਂ ਨੂੰ ਦਿਖ ਜੂ। ਦਵਾਈ ਦਵੂਈ ਪਾਤੀ ਆ ਆਪਾਂ ਤੇ ਕੱਖਾਂ ਵਾਲੀ, ਕੱਖਾਂ ਵਾਲੀ ਦਵਾਈ ਤਾਂ ਪਹਿਲਾਂ ਹੀ ਪਾ ਦੇਵੇ, ਚਾਹੇ ਕੱਦੂ ਕਰਨ ਤੋਂ ਕੱਦੂ ਕਰੋ, ਕੱਦੂ ਕਰਕੇ ਨਾਲ ਹੀ ਪਾ ਦਿਓ ਬਸ। ਯੂਰੀਏ ਦਾ ਮੇਰਾ ਵਿਚਾਰ ਸੀਗਾ ਪਾਉਣ ਦਾ, ਪਰ ਉਹ ਨਹੀਂ ਪਾਇਆ। ਮੈਂ ਕਿਹਾ ਚੱਲ ਛੱਡ ਪਰਾਂ, ਹੋਰ ਕਿਸੇ ਖੱਤੇ 'ਚ ਟਰਾਈ ਕਰ ਲਾਂਗੇ, ਵੀ ਇਹ 'ਚ ਰਹਿਣ ਦਿੰਨੇ ਆ। ਆ ਦੇ ਆਪਣਾ ਛੋਟੂ, ਛੋਟੂ ਆਉਂਦਾ ਹੋਣਾ ਇੱਧਰ ਨੂੰ, ਛੋਟੂ ਆਉਂਦਾ ਹੋਣਾ ਇੱਧਰ ਨੂੰ। ਚੱਕੋ ਜੀ ਮੇਰੇ ਭਾਈ, ਕਿਆਰਾ ਹੋ ਗਿਆ ਪੂਰਾ, ਹੁਣ ਸ਼ੁਰੂ ਹੋਊਗਾ ਅਗਲੇ ਕਿਆਰੇ ਦੇ ਵਿੱਚ। ਦੇਖ ਲਓ ਖੂੰਜੇ ਤੱਕ ਵੀ ਜੇ ਵੱਟ ਤੋਂ ਟਰੈਕਟਰ ਗਾਹਾਂ ਨਿਕਲਦਾ ਤਾਂ ਜਮਾਂ ਹੀ ਖੂੰਜੇ ਤੱਕ ਲਾ ਦਿੰਦੇ। ਆਪਣੇ ਪੰਜ ਜਾਣੇ ਆ ਮਸ਼ੀਨ ਦੇ ਨਾਲ, ਪੰਜ ਬੰਦੇ ਯਾਨੀ ਕਿ ਪਨੀਰੀ ਚਾਰ ਬੰਦੇ ਖੱਤੇ ਚੋਂ ਲੈ ਕੇ ਆਉਂਦੇ ਆ, ਇੱਕ ਬੰਦਾ ਹਮੇਸ਼ਾ ਕੋਲੇ ਰਹਿੰਦਾ ਪਨੀਰੀ ਫੜਾਉਣ ਨੂੰ। ਤੇ ਉਹਦੇ ਚੱਕਰ ਦੇ ਵਿੱਚ ਇੱਕ ਜਣਾ ਪਵਿੱਤਰ ਦੇ ਨਾਲ ਮੁੰਡਾ ਰਹਿੰਦਾ, ਉਹ ਤਾਂ ਆਪਣੇ ਜਿਹੜੀਆਂ ਬੁੜੀਆਂ ਭਿੰਡੀ ਤੋੜਦੀਆਂ ਨੇ ਨਾ, ਉਹਨਾਂ ਦਾ ਮੁੰਡਾ ਵਿਚਾਰਾ ਵਧੀਆ ਕੰਮ ਕਰਾਉਂਦਾ, ਉਹ ਵੀ ਬਹੁਤ ਵਧੀਆ ਆਪਣੇ ਕੰਮ ਕਰਦੀ ਹੈ ਲੇਬਰ। ਤੇ ਪੰਜ ਬੰਦਿਆਂ ਨਾਲ ਐਨ ਪੂਰਾ ਸਾਰ ਦਿੰਦੇ ਆ, ਪਰ ਬਹੁਤ ਮਿਹਨਤ ਕਰਦੇ ਆ ਯਾਰ। ਸਵੇਰੇ ਪੰਜ ਵਜੇ ਨੂੰ, ਸਾਢੇ ਕੁ ਪੰਜ ਵਜੇ ਨੂੰ ਆ ਜਾਂਦੇ ਆ ਤੇ ਕਦੇ ਨਹੀਂ ਉਹ ਕਹਿੰਦੇ ਜੀ ਬੱਸ ਕਰੀਏ, ਜਿੰਨਾ ਚਿਰ ਆਪਣਾ ਕੰਮ ਚੱਲਦਾ ਚਲਾਉਂਦੇ ਆ ਹਨਾ। ਤੇ ਪਹਿਲਾਂ ਸਾਰੀ ਦਿਹਾੜੀ ਪਨੀਰੀ ਦੇਈ ਜਾਣੀ ਆ, ਫਿਰ ਸ਼ਾਮ ਜੇ ਨੂੰ ਜਦੋਂ ਹੁਣ ਜਾਣੀ ਕਿ ਜਿਵੇਂ ਹੁਣ ਵੱਜ ਗਏ ਪੰਜ ਵੱਜ ਗਏ ਮੇਰੇ ਖਿਆਲ, ਹਾਂਜੀ ਪੰਜ ਵੱਜ ਗਏ, ਵੀ ਹੁਣ ਪਿੱਤਰ ਨੇ ਬਸ ਆਹ ਕਿਆਰਾ ਲਾ ਕੇ ਪਨੀਰੀ ਹੁਣ ਲਿਆਉਣੀ ਨਹੀਂ ਹੈਗੀ, ਤੇ ਉਹਨਾਂ ਨੇ ਮਗਰ ਜਿਹੜਾ ਝੋਨਾ ਲੱਗਿਆ ਹੋਇਆ ਉਹਦੇ ਖੁੰਝੇ ਖਾਂਜੇ ਕਿਆਰਿਆਂ ਦੇ ਲਾ ਕੇ ਖੰਭਿਆਂ ਖੁੰਭਿਆਂ ਕੋਲੋਂ ਲਾ ਕੇ ਬਸ ਸੈੱਟ ਕਰ ਦੇਣਾ। ਤੇ ਬਸ ਇੰਨਾ ਕੁ ਕਾ ਐਵੇਂ ਜਾਣੀ ਕਿ ਸੋਹਣਾ ਕੰਮ ਰੁੜੀ ਜਾਂਦਾ ਵਧੀਆ। ਤੇ ਮੈਂ ਤਾਂ ਹੁਣ ਜਦ ਜਦ ਦੀ ਆਹ ਮਸ਼ੀਨ ਲਈ ਆ, ਜਦ ਦਾ ਇਹੀ ਮਸ਼ੀਨ ਤੋਂ ਹੀ ਲਵਾ ਕੇ ਰਾਜੀ ਆ, ਬੰਦਿਆਂ ਤੋਂ ਘੱਟ ਲਵਾ ਕੇ ਰਾਜੀ ਆ ਕਿ ਮਸ਼ੀਨ ਤੋਂ ਹੀ ਲੱਗੇ ਠੀਕ ਆ, ਕਿਉਂਕਿ ਇੱਕ ਪਾਰਟੀ ਦੀ ਤਾਂ ਆਪਾਂ ਛੁੱਟੀ ਹੀ ਕਰਤੀ, ਭੇਜ ਤੇ ਘਰੇ। ਇੱਕ ਪਾਰਟੀ ਆ ਉਹ ਆਪਣੀ ਪੱਕੀ ਪਾਰਟੀ ਆ, ਜਿਹਨੇ ਆਪਣੇ ਨਾਲ ਝੋਨਾ ਲਵਾਉਣਾ, ਆਲੂ ਲਵਾਉਣੇ ਹੁੰਦੇ ਆ, ਹੋਰ ਸਾਰਾ ਕੁਝ ਕਰਾਉਣਾ ਹੁੰਦਾ ਹਨਾ, ਤੇ ਉਹੀ ਪੱਕੀ ਆ, ਉਹ ਕੰਮ ਕਰਦੀ ਆ। ਤੇ ਚਲੋ ਉਹ ਲਾਈ ਜਾਂਦੇ, ਉਹ ਲਾਉਂਦੇ ਥੋੜਾ ਜਿਹਾ, ਦੋ ਢਾਈ ਕਿੱਲੇ ਮਸਾਂ ਲਾਉਂਦੇ ਆ। ਤੇ ਮਸ਼ੀਨ ਬਹੁਤ ਕੰਮ ਖਿੱਚ ਦਿੰਦੀ ਆ। ਮਸ਼ੀਨ ਜੇ ਇਹਨੂੰ ਸਾਰੀ ਦਿਹਾੜੀ ਪਨੀਰੀ ਮਿਲੀ ਜਾਵੇ ਤਾਂ ਪੰਦਰਾਂ ਕਿੱਲੇ ਦੇ ਨੇੜੇ ਵੀ ਲਾ ਦਿੰਦੀ ਆ ਖੱਤਾ। ਤੇ ਜੇ ਕਿਤੇ ਕਣਕ ਵਾਲੇ ਵਾਹਣ ਹੀ ਹੋਣ ਵੀ ਬਿਨਾਂ ਪਲਾਉ ਚੱਲੇ ਵਾਲੇ ਹਨਾ, ਫੇਰ ਤਾਂ ਮੈਂ ਕਹਿੰਦਾ ਜਿੰਨਾ ਮਰਜ਼ੀ ਲਵਾ ਲਓ ਇਹਦੇ ਇਹਦੇ ਨਾਲ ਯਾਰ, ਜਿੰਨਾ ਮਰਜ਼ੀ, ਕਿਉਂਕਿ ਜਿੰਨੇ ਸਾਡੇ ਵਾਹਣ ਆ ਸਾਰੇ ਵਾਹਣਾਂ ਦੇ ਵਿੱਚ ਐਨ ਪੂਰੀ ਖੁੱਭ ਕੇ ਚੱਲਦੀ ਆ ਤੇ ਟਿਕਾ ਕੇ ਚਲਾਉਣੀ ਪੈਂਦੀ ਆ ਮਸ਼ੀਨ ਹਨਾ। ਤੇ ਜਿਹੜੇ ਆਮ ਕਣਕ ਵਾਲੇ ਵਾਹਣ ਆ ਉਹਨਾਂ ਦੇ ਵਿੱਚ ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ, ਵੀ ਉਹਨਾਂ ਦੇ ਵਿੱਚ ਤਾਂ ਪੂਰੀ ਭੱਜੀ ਫਿਰਦੀ ਆ ਉੱਪਰ ਉੱਪਰ ਹੀ ਹਨਾ, ਤੇ ਵੀ ਕਣਕ ਵਾਲੇ ਵਾਹਣਾਂ 'ਚ ਕੋਈ ਦਿੱਕਤ ਨਹੀਂ।